ਛੇ ਬਲਦ ਜਿਨ੍ਹਾਂ ਦੀ ਤਸਕਰੀ ਕੀਤੀ ਜਾ ਰਹੀ ਸੀ, ਅੰਮ੍ਰਿਤਸਰ ਦੇ ਨੌਜਵਾਨ ਨੇ, ਵਰੁਣ ਸਰੀ ਨੇ, ਜਿਸ ਨੇ ਕਿ ਹਿੰਮਤ ਕਰਕੇ ਇਸ ਤਸਕਰੀ ਨੂੰ ਰੋਕਿਆ।
ਕੱਥੂ ਨੰਗਲ ਵਾਲੇ ਟੋਲ ਤੇ ਨਾ ਦੋ ਗੱਡੀਆਂ ਸੀ ਬਲੈਰੋ ਪਿਕਅਪ ਵੈਨਾਂ, ਉਹ ਨਾ ਟੋਲ ਤੋੜ ਕੇ ਭੱਜੀਆਂ। ਅਸੀਂ ਜਦੋਂ ਚੁੱਕਿਆ, ਤਰਪਾਲਾਂ ਚੁੱਕੀਆਂ ਤੇ ਅੰਦਰ ਬੈਲ ਬੰਨੇ ਹੋਏ ਸੀ। ਹਰ ਗੱਡੀ 'ਚ ਤਿੰਨ ਤਿੰਨ ਬੈਲ ਸੀਗੇ, ਬਹੁਤ ਕੰਜਸਟਡ ਸੀਗੇ, ਬਹੁਤ ਮਾੜੀ ਹਾਲਤ ਸੀਗੀ। ਇਹਨਾਂ ਨੂੰ ਇੱਕ ਨਾ ਟੀਕਾ ਦਿੱਤਾ ਜਾਂਦਾ ਵਾ ਬੈਲਾਂ ਨੂੰ, ਜਦੋਂ ਇਦਾਂ ਦੀ ਤਸਕਰੀ ਵਗੈਰਾ ਕੀਤੀ ਜਾਂਦੀ ਹੈ, ਉਹਦੇ 'ਚ ਟੀਕਾ ਹੁੰਦਾ ਸੁੰਨ ਕਰਨ ਦਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਈ ਬੈਲਾਂ ਨੂੰ ਭੁੱਖ ਲੱਗਣੀ ਬੰਦ ਹੋ ਜਾਏਗੀ, ਇਹਨਾਂ ਦੀ ਆਵਾਜ਼ ਨਹੀਂ ਹੋਏਗੀ, ਇਹ ਗੁੰਮਸੁੰਮ ਰਹਿਣਗੇ। ਇਹ ਨਹੀਂ ਤਾਂ ਬੈਲ ਬਹੁਤ ਆਵਾਜ਼ ਕਰਦੇ ਨੇ। ਇਹ ਟੀਕਾ ਤਾਂ ਦਿੱਤਾ ਜਾਂਦਾ ਵਾ ਕਿ ਜਦੋਂ ਇਹਨਾਂ ਦੀ ਤਸਕਰੀ ਹੁੰਦੀ ਤੇ ਕਿਸੇ ਨੂੰ ਪਤਾ ਨਾ ਲੱਗੇ ਕਿ ਗੱਡੀ 'ਚ ਕੀ ਆ।
ਬਲਦਾਂ ਦੀ ਜੋੜੀ, ਇਹ ਜੋ ਵਾਕਿਆ ਜੇ ਅਸੀਂ ਦੇਖੀਏ ਤਾਂ ਗੀਤਾਂ ਵਿੱਚ ਬਹੁਤ ਵਰਤਿਆ ਜਾਂਦਾ ਹੈ। ਬਲਦਾਂ ਦੀ ਜੋੜੀ ਜਿਨ੍ਹਾਂ ਕਰਕੇ ਖੇਤੀ ਹੁੰਦੀ ਰਹੀ ਹੈ। ਪਿਛਲੇ ਸਮਿਆਂ ਦੀ ਗੱਲ ਕਰੀਏ ਤਾਂ ਟਰੈਕਟਰ ਨਹੀਂ ਸੀ ਇੰਨੇ ਹੁੰਦੇ ਤੇ ਬਲਦਾਂ ਦੀ ਖੇਤੀ ਨਾਲ ਟਿੰਡ ਚੋਂ ਪਾਣੀ ਕੱਢਣਾ, ਹਲ ਜੋਣੇ, ਸੋ ਕਈ ਐਸੇ ਕੰਮ ਕੀਤੇ ਜਾਂਦੇ ਸਨ। ਪਰ ਅੱਜ ਦੀ ਗੱਲ ਕਰੀਏ ਤਾਂ ਬਲਦਾਂ ਦੀ ਜੋੜੀ ਦੀ ਤਸਕਰੀ ਹੋਣੀ ਸ਼ੁਰੂ ਹੋ ਚੁੱਕੀ ਹੋਈ ਹੈ। ਅੰਮ੍ਰਿਤਸਰ ਦੇ ਕਾਮਧੇਨੂ ਗਊਸ਼ਾਲਾ ਵਿੱਚ ਮੌਜੂਦ ਹਾਂ, ਜਿੱਥੇ ਕਿ ਤਿੰਨ ਬਲਦਾਂ ਦੀਆਂ ਜੋੜੀਆਂ ਜਿਨ੍ਹਾਂ ਦੀ ਤਸਕਰੀ ਹੋਣੋਂ ਬਚੀ ਹੈ, ਇੱਕ ਨੌਜਵਾਨ ਨੇ ਉਹਨਾਂ ਨੂੰ ਇਸ ਗਊਸ਼ਾਲਾ ਵਿੱਚ ਸ਼ਰਨ ਦਿੱਤੀ ਹੈ ਤੇ ਸੇਵਾ ਇਹਨਾਂ ਦੀ ਕਰਨੀ ਸ਼ੁਰੂ ਕਰ ਦਿੱਤੀ ਹੈ। ਹਾਲਤ ਜਿਹੜੀ ਬਲਦਾਂ ਦੀ ਹੈ ਉਹ ਬੇਹੱਦ ਮਾੜੀ ਹੋ ਚੁੱਕੀ ਹੋਈ ਹੈ। ਤਸਵੀਰਾਂ ਤੁਹਾਨੂੰ ਉਸ ਜਗ੍ਹਾ 'ਤੇ ਸਾਂਝੀਆਂ ਕਰ ਰਹੇ ਹਾਂ ਜਿੱਥੇ ਕਿ ਛੇ ਬਲਦ ਜਿਨ੍ਹਾਂ ਦੀ ਤਸਕਰੀ ਕੀਤੀ ਜਾ ਰਹੀ ਸੀ ਤੇ ਅੰਮ੍ਰਿਤਸਰ ਦੇ ਨੌਜਵਾਨ ਨੇ, ਵਰੁਣ ਸਰੀ ਨੇ, ਜਿਸ ਨੇ ਕਿ ਹਿੰਮਤ ਕਰਕੇ ਇਸ ਤਸਕਰੀ ਨੂੰ ਰੋਕਿਆ ਤੇ ਦੇਰ ਰਾਤ ਬਲਦਾਂ ਨੂੰ ਗਊਸ਼ਾਲਾ ਵਿੱਚ ਜਗ੍ਹਾ ਦਿੱਤੀ। ਸੋ ਗੱਲ ਕਰ ਲੈਂਦੇ ਆ ਔਰ ਜਾਣ ਲੈਂਦੇ ਆ ਕਦੋਂ ਦਾ ਮਾਮਲਾ ਹੈ ਅਤੇ ਐਡਾ ਜਿਹੜਾ ਇਹ ਸੰਗੀਨ ਅਪਰਾਧ ਵੀ ਮੰਨਿਆ ਜਾਂਦਾ ਹੈ, ਕਿਉਂਕਿ ਕਾਊਸੈਸ ਦੀ ਗੱਲ ਕਰੀਏ ਤਾਂ ਹਰ ਇੱਕ ਚੀਜ਼ ਤੋਂ ਕਾਊਸੈਸ ਲਿਆ ਜਾਂਦਾ ਹੈ, ਸਰਕਾਰ ਕਾਊਸੈਸ ਲੈਂਦੀ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਆਪਣਾ ਰਾਸ਼ਟਰੀ ਪਸ਼ੂ ਗਾਂ ਆ, ਜਿਸ ਨੂੰ ਅਸੀਂ ਪੂਰਾ ਆਦਰ ਮਾਨ ਦਿੰਦੇ ਆ, ਪਰ ਹੁਣ ਦੀ ਗੱਲ ਬੇਹੱਦ ਪਰੇਸ਼ਾਨ ਕਰਦੀ ਹੈ ਕਿ ਇਹਨਾਂ ਦੀ ਤਸਕਰੀ ਹੋਣੀ ਸ਼ੁਰੂ ਹੋ ਚੁੱਕੀ ਹੋਈ ਹੈ। ਬਲਦਾਂ ਦੀ ਜੋੜੀ ਜਿਸ ਨੂੰ ਅਸੀਂ ਖੇਤਾਂ ਵਿੱਚ ਕੰਮ ਕਰਨ ਵਾਸਤੇ ਵਰਤਦੇ ਰਹੇ ਹਾਂ, ਪਰ ਅੱਜ ਇਹ ਬੇਬਸ ਹੋ ਕੇ ਇੱਥੇ ਖੜੇ ਆ। ਵਰੁਣ ਜੀ, ਕੀ ਮਾਮਲਾ ਹੈ, ਕਦੋਂ ਲੈ ਕੇ ਆਏ ਸੀ ਇਹਨਾਂ ਨੂੰ ਇੱਥੇ?
ਇਹ ਜੀ ਮਾਮਲਾ ਇਦਾਂ ਹੈ ਕਿ ਪੰਦਰਾਂ ਤਰੀਕ ਨੂੰ ਅਸੀਂ ਮੁਕਤੇਸ਼ਵਰ ਧਾਮ ਜਾ ਰਹੇ ਸੀਗੇ ਪਠਾਨਕੋਟ ਨੂੰ, ਤੇ ਇਹ ਕੱਥੂ ਨੰਗਲ ਵਾਲੇ ਟੋਲ ਤੇ ਨਾ ਦੋ ਗੱਡੀਆਂ ਸੀ ਬਲੈਰੋ ਪਿਕਅਪ ਵੈਨਾਂ, ਉਹ ਨਾ ਟੋਲ ਤੋੜ ਕੇ ਭੱਜੀਆਂ। ਸਾਨੂੰ ਅਜੀਬ ਜਿਹਾ ਫੀਲ ਹੋਇਆ ਕਿ ਇਹਨਾਂ ਨੇ ਟੋਲ ਤੋੜਿਆ ਵਾ, ਵੇਖੀਏ ਤੇ ਕੀ। ਅਸੀਂ ਇੱਕ ਕਿਲੋਮੀਟਰ ਅੱਗੇ ਜਾ ਕੇ ਗੱਡੀਆਂ ਖਿਲਾਰੀਆਂ। ਉਹ ਪਰਦੇਸੀ ਸੀਗੇ, ਦੋ ਦੋ ਬੈਠੇ ਸੀ ਜਾਣੇ ਗੱਡੀਆਂ 'ਚ, ਤੇ ਅਸੀਂ ਹਾਲੇ ਉੱਤਰ ਕੇ ਉਹਨਾਂ ਨੂੰ ਪੁੱਛਿਆ ਵਾ ਕਿ ਹਾਂ ਤੁਸੀਂ ਕੌਣ ਜੇ ਯਾਰ, ਕੀ ਕੀਤਾ ਤੁਸੀਂ ਇੱਦਾਂ, ਹਨਾ। ਉਹ ਗੱਡੀਆਂ ਲੋਕ ਕਰਕੇ ਉੱਥੋਂ ਭੱਜ ਗਏ। ਅਸੀਂ ਫੜਨ ਦੀ ਬੜੀ ਕੋਸ਼ਿਸ਼ ਕੀਤੀ ਲੇਕਿਨ ਉਹ ਹੱਥ ਨਹੀਂ ਆਏ। ਅਸੀਂ ਵੀ ਉਸ ਟਾਈਮ ਤੇ ਡਰ ਗਏ ਕਿ ਇੱਥੇ ਕੁਛ ਨਾ ਕੁਛ ਤੇ ਗਲਤ ਹੈਗਾ ਵਾ ਜਿਹੜਾ ਇਹ ਭੱਜੇ ਨੇ। ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਕਿ ਇੱਦਾਂ ਹੋਇਆ ਵਾ, ਉਹਨਾਂ ਨੇ ਟੋਲ ਤੋੜਿਆ ਸੀ, ਅਸੀਂ ਖਿਲਾਰਿਆ ਵਾ ਤੇ ਉਹ ਭੱਜ ਗਏ ਨੇ ਤੇ ਗੱਡੀਆਂ ਇੱਥੇ ਖਲੋਤੀਆਂ। ਇਹ ਨਾ ਪੂਰੀਆਂ ਕਵਰ ਸੀਗੀਆਂ ਗੱਡੀਆਂ ਤਰਪਾਲਾਂ ਨਾਲ, ਰੱਸੀਆਂ ਰੁੱਸੀਆਂ ਪ੍ਰੋਪਰ ਪਾਈਆਂ ਸੀ, ਕੋਈ ਮੂਵਮੈਂਟ ਨਹੀਂ ਸੀਗੀ। ਤੇ ਅਸੀਂ ਵੇਖਿਆ ਨਾ ਚਾਹਿਆ ਕਿ ਅੰਦਰ ਹੈਗਾ ਕੀ ਅਸਲ 'ਚ, ਸਾਨੂੰ ਵੀ ਤਾਂ ਪਤਾ ਲੱਗੇ। ਗੱਡੀਆਂ ਇੱਦਾਂ ਉਹਨਾਂ ਨੇ ਭਜਾਈਆਂ, ਉੱਤੋਂ ਟੋਲ ਤੋੜੇ, ਫਿਰ ਆਪ ਭੱਜ ਗਏ ਨੇ। ਅਸੀਂ ਜਦੋਂ ਚੁੱਕਿਆ, ਤਰਪਾਲਾਂ ਚੁੱਕੀਆਂ ਤੇ ਅੰਦਰ ਬੈਲ ਬੰਨੇ ਹੋਏ ਸੀ। ਹਰ ਗੱਡੀ 'ਚ ਤਿੰਨ ਤਿੰਨ ਬੈਲ ਸੀਗੇ, ਬਹੁਤ ਕੰਜਸਟਡ ਸੀਗੇ, ਬਹੁਤ ਮਾੜੀ ਹਾਲਤ ਸੀਗੀ। ਇਹਨਾਂ ਨੂੰ ਇੱਕ ਨਾ ਟੀਕਾ ਦਿੱਤਾ ਜਾਂਦਾ ਵਾ ਬੈਲਾਂ ਨੂੰ, ਜਦੋਂ ਇਦਾਂ ਦੀ ਤਸਕਰੀ ਵਗੈਰਾ ਕੀਤੀ ਜਾਂਦੀ ਹੈ, ਉਹਦੇ 'ਚ ਟੀਕਾ ਹੁੰਦਾ ਸੁੰਨ ਕਰਨ ਦਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਈ ਬੈਲਾਂ ਨੂੰ ਭੁੱਖ ਲੱਗਣੀ ਬੰਦ ਹੋ ਜਾਏਗੀ, ਇਹਨਾਂ ਦੀ ਆਵਾਜ਼ ਨਹੀਂ ਹੋਏਗੀ, ਇਹ ਗੁੰਮਸੁੰਮ ਰਹਿਣਗੇ। ਇਹ ਨਹੀਂ ਤਾਂ ਬੈਲ ਬਹੁਤ ਆਵਾਜ਼ ਕਰਦੇ ਨੇ। ਇਹ ਟੀਕਾ ਤਾਂ ਦਿੱਤਾ ਜਾਂਦਾ ਵਾ ਕਿ ਜਦੋਂ ਇਹਨਾਂ ਦੀ ਤਸਕਰੀ ਹੁੰਦੀ ਤੇ ਕਿਸੇ ਨੂੰ ਪਤਾ ਨਾ ਲੱਗੇ ਕਿ ਗੱਡੀ 'ਚ ਕੀ ਆ, ਤੇ ਉਹ ਟੀਕਾ ਇੰਨਾ ਕੁ ਖਤਰਨਾਕ ਹੁੰਦਾ ਜਿਹੜਾ ਇਹਨਾਂ ਦੀ ਇਨ ਫਿਊਚਰ 'ਚ ਆ ਕੇ ਜਾਨ ਵੀ ਲੈ ਸਕਦਾ।
ਸੋ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਅਪਰਾਧ ਆ ਬਹੁਤ ਸੰਗੀਨ ਨੇ, ਕਿਉਂਕਿ ਅੱਜ ਦਿਨ ਅਸੀਂ ਦੇਖਦੇ ਹਾਂ ਕਿ ਇਸ ਤਰ੍ਹਾਂ ਦੇ ਮਾਮਲੇ ਜਲਦੀ ਵੇਖਣੇ ਸ਼ੁਰੂ ਹੋ ਚੁੱਕੇ ਹੋਏ। ਕਿੱਥੇ ਜਾ ਰਹੇ ਸੀਗੇ ਬਲਦੀਆਂ, ਕੋਈ ਗੱਲਬਾਤ ਹੋਈ ਹੋਵੇ ਜਾਂ ਕੋਈ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ ਜੀ, ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਤੁਹਾਨੂੰ ਮੈਂ ਜਿੱਦਾਂ ਦੱਸਿਆ, ਉਹ ਚਾਰੋਂ ਜਿਹੜੇ ਹੈਗੇ ਸੀ ਬੰਦੇ, ਉਹ ਭੱਜ ਗਏ ਸੀਗੇ। ਇਹ ਤਸਕਰੀ ਬਹੁਤ ਵੱਡੇ ਲੈਵਲ ਤੇ ਚੱਲ ਰਹੀ ਹੈ। ਰੀਜ਼ਨ ਇਹਦਾ ਇਹ ਵਾ ਕਿ ਇਹ ਤੇ ਆਪਣੇ ਸਾਹਮਣੇ ਆ ਗਈ ਹੈ ਤੇ ਆਪਾਂ ਵੇਖ ਲਿਆ। ਹੋਰ ਵੀ ਬਹੁਤ ਸੀਆਂ ਇਹੋ ਜਿਹੀਆਂ ਸਾਨੂੰ ਮੂਵਮੈਂਟਸ ਪਤਾ ਲੱਗਦੀਆਂ ਰਹਿੰਦੀਆਂ ਵਾ, ਬਟ ਉਹਦੇ 'ਚ ਸਾਨੂੰ ਕਈ ਬਾਅਦ 'ਚ ਇਹ ਕਹਿ ਦਿੰਦੇ ਅਸੀਂ ਜੀ ਖਰੀਦੇ ਨੇ, ਅਸੀਂ ਪਿੰਡ ਲੈ ਕੇ ਚੱਲੇ ਆ। ਲੇਕਿਨ ਇਹਨਾਂ ਦਾ ਕੋਈ ਨਾ ਕੋਈ ਇਹੋ ਜਿਹਾ ਲਾਅ ਹੋਣਾ ਚਾਹੀਦਾ, ਕੋਈ ਨਾ ਕੋਈ ਇਹੋ ਜਿਹਾ ਪੇਪਰ ਤਿਆਰ ਹੋਣਾ ਚਾਹੀਦਾ ਕਿ ਜਦੋਂ ਵੀ ਤੁਸੀਂ ਕੋਈ ਬੈਲ ਜਾਂ ਗਾਂ ਖਰੀਦਦੇ ਹੋ ਤੇ ਉਹਦੇ ਪੇਪਰ ਬਣਨ ਪ੍ਰੋਪਰ, ਕਿਉਂਕਿ ਸਿਰਫ ਫੜ ਤੁਸੀਂ ਫੜ ਲਓ ਕਿਸੇ ਨੂੰ, ਉਹਨੇ ਸਾਫ਼ ਤੁਹਾਨੂੰ ਕਹਿਣਾ ਮੈਂ ਖਰੀਦੇ ਨੇ, ਜਦ ਕਿ ਇਹ ਬੁੱਚੜ ਜਾਂਦੇ ਜੇ। ਕਿਉਂਕਿ ਇਹ ਵੇਖੋ ਬੜੇ ਸਾਡੇ ਧਰਮ 'ਚ ਬੜੇ ਆਦਰਨੀय ਹੈ। ਅਸੀਂ ਸ਼ਿਵਜੀ ਮਹਾਰਾਜ ਦੀ ਸਵਾਰੀ ਵੀ ਕਹਿੰਦੇ, ਨੰਦੀ ਮਹਾਰਾਜ ਵੀ ਕਹਿੰਦੇ ਇਹਨਾਂ ਨੂੰ, ਗਊ ਵੈਸੇ ਮਾਤਾ ਕਹਾਈ ਜਾਂਦੀ ਆ। ਬਟ ਅੱਜ ਦੇ ਟਾਈਮ ਤੇ ਮੈਂ ਸ਼ਰਮਿੰਦਾ ਹੋ ਰਿਹਾ ਕਹਿਣ ਵਾਸਤੇ ਕਿ ਸਾਡਾ ਹਿੰਦੂ ਧਰਮ ਸਿਰਫ ਗੱਲਾਂ ਦਾ ਧਰਮ ਆ, ਕਹਿਣ ਜੋਗਾ ਗਊ ਮਾਤਾ ਤੇ ਨੰਦੀ ਮਹਾਰਾਜ ਬਣ ਕੇ ਰਹਿ ਗਏ ਨੇ। ਇਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਕੂੜਾ ਤੱਕ ਖਾਣ ਨੂੰ ਮਜਬੂਰ ਨੇ, ਕੋਈ ਪੱਠੇ ਨਹੀਂ ਪਾਉਣ ਦਿਆ, ਕੋਈ ਕੁਛ ਨਹੀਂ ਕਰਨ ਦਿਆ। ਕਾਊ ਸੈਸ ਦੇ ਨਾਮ ਤੇ ਕਰੋੜਾਂ ਰੁਪਈਆ ਸਰਕਾਰ ਇਕੱਠੇ ਕਰਨ ਦੀ ਆ, ਲੇਕਿਨ ਇਹਨਾਂ ਵਾਸਤੇ ਕੁਛ ਨਹੀਂ ਹੈਗਾ।
ਤਰੀਨ ਜੀ, ਤੁਸੀਂ ਇੰਨਾ ਸ਼ਲਾਘਾਯੋਗ ਕਦਮ ਚੁੱਕਿਆ ਹੈ ਹਨਾ, ਅੱਗੇ ਵੀ ਕੰਮ ਕਰਦੇ ਰਹੇ ਹੋ। ਕਿਸੇ ਨੇ, ਕੋਈ ਸੰਸਥਾ ਨੇ ਆ ਕੇ ਤੁਹਾਨੂੰ ਮਿਲਿਆ ਜਾਂ ਕਿਸੇ ਨੇ ਸ਼ਲਾਘਾ ਕੀਤੀ ਹੋਵੇ, ਕੋਈ ਸਰਕਾਰ ਨੇ ਆ ਕੇ ਤੁਹਾਨੂੰ ਕੋਈ ਆ ਕੇ ਕੋਈ ਵਧੀਆ ਸਨਮਾਨ ਕੀਤਾ ਹੋਵੇ?
ਦੇਖੋ ਜੀ, ਇਹੀਓ ਬੜੀ ਵੱਡੀ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਕਿ ਦੇਖੋ ਮੈਂ ਜੇ ਕੁਝ ਕੀਤਾ ਵਾ, ਮੈਂ ਇਹ ਆਪਣੇ ਵਾਸਤੇ ਨਹੀਂ, ਇਹਨਾਂ ਵਾਸਤੇ ਕੀਤਾ। ਲੇਕਿਨ ਘੱਟੋ ਘੱਟ ਮੈਨੂੰ ਵੀ ਦੇਖੋ ਉਮੀਦ ਸੀਗੀ ਕੋਈ ਨਾ ਕੋਈ ਆ ਕੇ ਮੇਰਾ ਹੌਸਲਾ ਅਫਜ਼ਾਈ ਕਰੂਗਾ। ਇਹ ਹੌਸਲਾ ਅਫਜ਼ਾਈ ਕਰਨਾ ਇੱਕ ਤਾਂ ਮੈਨੂੰ ਹਿੰਮਤ ਮਿਲਦੀ ਕਿ ਮੈਂ ਇਹਨਾਂ ਦਾ ਇਹਨਾਂ ਵਾਸਤੇ ਕੁਝ ਕੀਤਾ, ਗਾਂਹ ਵੀ ਕੁਝ ਕਰਨਾ, ਤੇ ਹੋਰ ਵੀ ਜਿਹੜੇ ਨੌਜਵਾਨ ਨੇ ਉਹ ਵੀ ਜੁੜਦੇ ਕਿ ਨਹੀਂ ਯਾਰ ਆਪਾਂ ਚੰਗੇ ਕੰਮ ਕਰੀਏ ਤਾਂ ਕਿ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਹੈ, ਇੱਕ ਮਾਨ ਸਨਮਾਨ ਮਿਲਦਾ। ਲੇਕਿਨ ਨਾ ਤਾਂ ਕਿਸੇ ਸੰਸਥਾ ਨੇ, ਨਾ ਹੀ ਕਿਸੇ ਸਰਕਾਰੀ ਪਾਰਟੀ ਨੇ, ਉਹਨਾਂ ਨੇ ਤਾਂ ਮੇਰੇ ਖਿਆਲ 'ਚ ਇਹ ਵੀ ਮੰਨਣ ਤੋਂ ਇਨਕਾਰ ਕਰਤਾ ਵਾ ਕਿ ਇਦਾਂ ਦਾ ਕੁਝ ਹੁੰਦਾ ਵੀ ਪਿਆ ਵਾ, ਲੇਕਿਨ ਬਹੁਤ ਵੱਡੇ ਪੈਮਾਨੇ ਤੇ ਹੋ ਰਿਹਾ ਵਾ।
ਸੋ ਜਦੋਂ ਤੁਸੀਂ ਉਸ ਵੇਲੇ ਇਹਨਾਂ ਬਲਦਾਂ ਨੂੰ ਫੜਿਆ ਜਾਂ ਵਾਪਸ ਲੈ ਕੇ ਆਏ ਤੇ ਇੱਥੇ ਇੱਥੇ ਲਿਆਉਣ ਦਾ ਕੀ ਮਕਸਦ ਰਿਹਾ ਤੇ ਕਿਵੇਂ ਸਬੱਬ ਬਣਿਆ ਇੱਥੇ ਲੈ ਕੇ ਆਉਣ ਦਾ?
ਦੇਖੋ ਜੀ, ਇਹ ਜੀ ਮੈਂ ਜਿਹੜੀ ਕਾਮਧੇਨੂ ਟਰਸਟ ਹੈ ਇਹਨਾਂ ਬਾਰੇ ਕਾਫੀ ਸੁਣਿਆ ਸੀਗਾ, ਸੁਖਮ੍ਰਿਤ ਭਾਈ ਬਾਰੇ ਸੁਣਿਆ ਸੀਗਾ। ਮੈਂ ਉੱਥੋਂ ਜਦੋਂ ਬਲਦ ਆਪਾਂ ਰੈਸਕਿਊ ਕੀਤੇ ਨੇ, ਰਾਤੀ ਸਾਢੇ ਤਿੰਨ ਵਜੇ ਅਸੀਂ ਪੁਲਿਸ ਦੇ ਹਵਾਲੇ ਕੀਤੇ ਨੇ। ਉਸ ਤੋਂ ਬਾਅਦ ਮਾਰਨਿੰਗ ਜਾ ਕੇ ਕੱਥੂ ਨੰਗਲ ਐਸਐਸਓ ਸਾਹਿਬ ਨੇ ਆਪਣੀ ਸਿਕਿਉਰਿਟੀ ਭੇਜੀ, ਨਾਲ ਗੱਡੀਆਂ ਭੇਜੀਆਂ ਕਿ ਅਸੀਂ ਇੱਥੋਂ ਤੱਕ ਆਈਏ, ਕਿਉਂਕਿ ਜਿਹੜੇ ਵੀ ਇਹ ਕਰਦੇ ਨੇ ਤਸਕਰੀ ਵਗੈਰਾ ਉਹ ਕ੍ਰਿਮੀਨਲ ਹੀ ਹੁੰਦੇ ਨੇ। ਉਸ ਤੋਂ ਬਾਅਦ ਮੈਂ ਸੁਖਮ੍ਰਿਤ ਭਾਈ ਨਾਲ ਕਾਮਧੇਨੂ ਟਰਸਟ ਦੇ ਜਿਹੜੇ ਹੈਗੇ ਨੇ ਉਹਨਾਂ ਨਾਲ ਗੱਲ ਕੀਤੀ, ਕਿਉਂਕਿ ਦੇਖੋ ਇਹ ਲੈ ਕੇ ਜਾਣ ਜੇ ਮੈਂ ਸ਼ਹਿਰ 'ਚ ਹੋਰ ਕਿਸੇ ਟਰਸਟ 'ਚ ਵੀ ਲੈ ਕੇ ਜਾ ਸਕਦਾ ਸੀਗਾ, ਬਟ ਉੱਥੇ ਸਿਰਫ ਇੱਕ ਬਿਜ਼ਨਸ ਬਣ ਕੇ ਰਹਿ ਗਿਆ। ਗਾਈਆਂ ਦਾ ਦੁੱਧ ਵੇਚ ਕੇ ਆਪਣੀਆਂ ਗੱਲੇ ਭਰਨ ਦੇ ਨੇ। ਇਹ ਇੱਕ ਇਹੋ ਜਿਹੀ ਟਰਸਟ ਆ, ਤੁਸੀਂ ਦੇਖ ਲਓ ਚਾਰੋਂ ਬੰਨੇ ਕੈਮਰਾ ਘੁਮਾ ਕੇ, ਇੱਥੇ ਕੋਈ ਵੀ ਤੁਹਾਨੂੰ ਗਾਂ ਇਹੋ ਜਿਹੀ ਨਹੀਂ ਮਿਲਣੀ ਕਿ ਜਿਹੜੀ ਦੁੱਧ ਦਿੰਦੀ ਹੋਵੇ। ਇਹ ਇੱਥੇ ਸਿਰਫ ਇੱਕ ਸੇਵਾ ਭਾਵ ਚੱਲਦਾ ਵਾ, ਸਿਰਫ ਇਹਨਾਂ ਦੀ ਧਿਆਨ ਰੱਖਿਆ ਜਾਂਦਾ, ਪ੍ਰੋਪਰ ਡਾਕਟਰ ਆ। ਤੇ ਮੈਨੂੰ ਕਿਤੇ ਨਾ ਕਿਤੇ ਇਹ ਲੱਗਾ ਕਿ ਇਹਨਾਂ ਨੂੰ ਪ੍ਰੋਪਰ ਟਰੀਟਮੈਂਟ ਦੀ ਲੋੜ ਆ, ਤਾਂ ਮੈਂ ਇੱਥੇ ਲਿਆਇਆ ਵਾਂ।
ਸੋ ਅ, ਬਹੁਤ ਵੱਡਾ ਕਦਮ ਤੁਸੀਂ ਚੁੱਕੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਸਰਕਾਰ ਦੇ ਧਿਆਨ 'ਚ ਲਿਆਏ ਜਾਣ, ਕਿਉਂਕਿ ਸਰਤਾ- ਸਰਕਾਰ ਦੇ ਕੰਨੀ ਗੱਲ ਪੈਂਦੀ ਹੈ ਤਾਂ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ। ਇਹ ਬਹੁਤ ਵੱਡਾ ਮਾਮਲਾ ਸੀਗਾ ਜਿਹੜਾ ਤੁਸੀਂ ਹੁਣ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ।
ਦੇਖੋ ਜੀ, ਸਰਕਾਰ ਦੇ ਕੰਨੀ ਵੀ ਪੈਂਦੀ ਆ, ਸਰਕਾਰ ਨੂੰ ਪਤਾ ਵੀ ਆ, ਲੇਕਿਨ ਸਿਰਫ ਇੱਕ ਕਹਿੰਦੇ ਨਾ ਉਹਨਾਂ ਨੂੰ ਫਾਰਮੈਲਿਟੀ ਦੇ ਤੌਰ ਤੇ ਜੇ ਕਰ ਦਿੰਦਾ ਕੁਝ ਇਹੋ ਜਿਹਾ ਕਿ ਪੇਪਰਾਂ ਤੋਂ ਬਗੈਰ ਕੋਈ ਜਾਊਗਾ ਨਹੀਂ, ਤੇ ਮੈਂ ਕਹਿੰਦਾ ਬਹੁਤ ਹੱਦ ਤੱਕ ਇਹਨਾਂ ਦੇ ਨੱਥ ਪੈ ਸਕਦੀ ਹੈ ਟਰਸ- ਤਸਕਰੀ 'ਚ। ਲੇਕਿਨ ਉਹਨਾਂ ਦਾ ਕੋਈ ਇੱਧਰਲੇ ਬੰਨੇ ਧਿਆਨ ਨਹੀਂ ਆ। ਮੈਨੂੰ ਨਹੀਂ ਪਤਾ ਕਿਉਂ ਨਹੀਂ ਧਿਆਨ, ਕੀ ਉਹਨਾਂ ਦੀ ਅਟੈਂਸ਼ਨ ਹੈ, ਕੀ ਕੀ ਉਹਨਾਂ ਦਾ ਮਕਸਦ ਇਹੋ ਜਿਹਾ, ਲੇਕਿਨ ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ। ਲੇਕਿਨ ਬਹੁਤ ਵੱਡੇ ਮੈ- ਪੈਮਾਨੇ ਤੇ ਗਾਈਆਂ ਦੀ, ਬੈਲਾਂ ਦੀ ਤਸਕਰੀ ਹੋ ਰਹੀ ਹੈ ਉਹਨਾਂ ਦੇ ਮਾਸ ਪਿੱਛੇ, ਉਹਨਾਂ ਦੀ ਹੱਡੀਆਂ ਪਿੱਛੇ।
ਸੋ ਅ, ਮੇਰਾ ਆਖਰੀ ਸਵਾਲ ਕਿ ਹੁਣ ਇਹਨਾਂ ਦੀ ਸਿਹਤ ਠੀਕ ਹੈ ਜਾਂ ਤੁਸੀਂ ਕਿਹਾ ਨਾ ਟੀਕਾ ਲਾਉਂਦੇ ਨੇ?
ਦੇਖੋ ਜੀ, ਟਰਸਟ ਵਾਲੇ ਆਪਣੇ ਵੱਲੋਂ ਪ੍ਰੋਪਰ ਇਹਨਾਂ ਦਾ ਟ੍ਰੀਟਮੈਂਟ ਕਰ ਰਹੇ ਨੇ। ਇਹ ਮਾੜਾ ਮੋਟਾ ਖਾਣਾ ਤਾਂ ਸ਼ੁਰੂ ਹੋਏ ਨੇ, ਲੇਕਿਨ ਜੋ ਇੰਜੈਕਸ਼ਨ ਇਹਨਾਂ ਨੂੰ ਲੱਗਦਾ ਉਹ ਇਹਨਾਂ ਦੇ ਕਿਤੇ ਨਾ ਕਿਤੇ ਇਹਨਾਂ ਦੀ ਜਾਨ ਵਾਸਤੇ ਹਾਨੀਕਾਰਕ ਆ। ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਉਹੀ ਇਹਨਾਂ ਦਾ ਵੇਖੋ ਕੀ ਹੁੰਦਾ।
ਬਿਲਕੁਲ, ਹਰ ਕੋਈ ਅ, ਆਪਣੇ ਵੱਲੋਂ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਗੁਰਧਾਮਾਂ ਤੇ ਜਾ ਕੇ ਸੇਵਾ ਕਰਦਾ ਹੈ, ਕੋਈ ਇੱਕ ਚੰਗਾ ਨੇਕ ਕੰਮ ਕਰਨ ਦੀ ਕੋਸ਼ਿਸ਼ ਕਰਦਾ। ਜੋ ਅੱਜ ਇੱਕ ਅ, ਕੰਮ ਜੋ ਛੇ ਬਲਦ ਦੀ ਜਾਨ ਬਚਾਈ ਹੈ, ਜਿਨ੍ਹਾਂ ਨੂੰ ਕਿਤੇ ਦੂਰ ਲਿਜਾ ਕੇ ਤਸਕਰੀ ਜਿਨ੍ਹਾਂ ਦੀ ਕੀਤੀ ਜਾ ਰਹੀ ਸੀ, ਜਿਨ੍ਹਾਂ ਦੀ ਜਾਨ ਨੂੰ ਬਹੁਤ ਖਤਰਾ ਸੀਗਾ, ਉਹਨੂੰ ਜਾਨ ਬਚਾ ਕੇ ਉਹਨਾਂ ਦੀ ਅੰਮ੍ਰਿਤਸਰ ਦਾ ਨੌਜਵਾਨ ਵਰੁਣ ਸਰੀਨ ਨੇ ਗਊਸ਼ਾਲਾ ਵਿੱਚ ਦਾਖਲ ਕਰਾਇਆ ਤੇ ਉਹਨਾਂ ਦਾ ਜਿਹੜਾ ਧਿਆਨ ਪ੍ਰੋਪਰ ਤਰੀਕੇ ਨਾਲ ਰੱਖਿਆ ਜਾ ਰਿਹਾ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਤਸਕਰੀ ਹੈ ਨਾ ਹੋ ਸਕੇ, ਔਰ ਬਾਕੀ ਸਰਕਾਰ ਨੂੰ ਵੀ ਇਹ ਅਗਾਹ ਕੀਤਾ ਕਿ ਇਸ ਵੱਲ ਧਿਆਨ ਦਿੱਤਾ ਜਾਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।